ਪਾਤਸ਼ਾਹੋ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ।
ਸਿਰ ਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਤੁਮ ਕਰਹੁ ਦਇਆ ਮੇਰੇ ਸਾਈਂ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਰਹਾਉ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ। ਅਨੰਦ ਰੂਪ ਰਵਿਓ ਸਭ ਮੱਧੇ, ਜਤ ਕਤ ਪੇਖੋ ਜਾਈ।
ਅੱਜ ਦਾ ਅਖਬਾਰ 'ਚ ਖਬਰ ਹੋਣੇ ਵਾਲੀ ਆ ਹੈ ਕੀ ਰੱਖ ਨਿਬੇੜਨਾ
ਤੁਮ ਦਇਆਲ ਕਿਰਪਾਲ ਕਿਰਪਾ ਨਿਧ,
ਕੱਲ ਨੂੰ ਸਮਾਨ ਦਾ ਸਮਾਨ ਬਦਲ ਬਦਲ।
ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਭੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਗਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੋਭਾਏਮਾਨ ਗੁਰੂ ਸਵਾਰੇ ਸਤ ਸੰਗੀ ਜਨੋ, ਅੰਮ੍ਰਿਤ ਬਚਨ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਦੇ ਪਾਵਨ ਪਵਿੱਤਰ ਦਰਬਾਰ ਤੋਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਮਨੁੱਖੀ ਜੀਵਨ ਦੇ ਉਧਾਰ ਵਾਸਤੇ ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ੀ ਹੈ, ਇਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਸਾਧ ਸੰਗਤ ਜੀ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਹੈ, ਸੱਚੇ ਪਾਤਸ਼ਾਹ ਆਪ ਊਣਿਆਂ ਔਰ ਖਾਲੀਆਂ ਨੂੰ ਭਰਨ ਵਾਲੇ ਹੋ, ਖਿੰਡੇ ਹੋਏ ਮਨ ਨੂੰ ਇਕਾਗਰਤਾ ਦੀ ਦਾਤ ਦੇਣ ਵਾਲੇ ਹੋ, ਕਿਰਪਾ ਕਰੋ ਮਨ ਦਾ ਟਿਕਾ ਬਖਸ਼ ਕੇ ਭੈ ਭਾਵਨੀ ਔਰ ਸ਼ਰਧਾ ਨਾਲ ਆਪਣੇ ਅੰਮ੍ਰਿਤ ਬਚਨਾਂ ਦੀ ਵਿਚਾਰ ਆਪ ਹੀ ਕਰਾ ਲਵੋ। ਅਦਬ ਸਹਿਤ ਸਮੂਹ ਸੰਗਤ ਉਚਾਰਨ ਕਰੋ ਜੀ।
ਵਾਹ। ਫਿਰ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਅੱਜ ਸਤਿਗੁਰਾਂ ਨੇ ਜੋ ਆਪਣੀ ਅੰਮ੍ਰਿਤ ਰਸਨਾ ਤੋਂ ਸਾਨੂੰ ਹੁਕਮ ਦੀ ਦਾਤ ਬਖਸ਼ੀ, ਉਹ ਸਤਿਗੁਰੂ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰਾਂ ਨੇ ਧਨਾਸਰੀ ਰਾਗ ਦੇ ਅੰਦਰ ਇਸ ਅੰਮ੍ਰਿਤ ਬਚਨ ਨੂੰ ਉਚਾਰਨ ਕੀਤਾ ਹੈ।
ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ।
ਅੱਜ ਦੇ ਇਸ ਅੰਮ੍ਰਿਤ ਸ਼ਬਦ ਦੇ ਅੰਦਰ ਪੰਚਮ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਨਮੁਖ ਇਹ ਅਰਦਾਸ ਬੇਨਤੀ ਕਰ ਰਹੇ ਹਨ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਕਿਰਪਾ ਕਰੋ, ਜੋ ਆਪ ਜੀ ਦੀ ਬੰਦਗੀ ਵਿੱਚ, ਇਬਾਦਤ ਵਿੱਚ, ਸਿਮਰਨ ਵਿੱਚ ਦਿਨ ਰਾਤ ਰੰਗੇ ਰਹਿੰਦੇ ਨੇ, ਆਪ ਜੀ ਬਖਸ਼ਿਸ਼ ਮਿਹਰ ਕਰੋ, ਉਹਨਾਂ ਸੰਤ ਜਨਾਂ ਦੇ ਦਰ ਤੇ ਮੈਂ ਪਾਣੀ ਭਰਾਂ, ਉਹਨਾਂ ਦੀ ਸੰਗਤ ਵਿੱਚ ਜਾ ਕੇ ਮੈਂ ਗਰਮੀ ਵਿੱਚ ਪੱਖਾ ਝੱਲਾਂ, ਉਹਨਾਂ ਦੀ ਸੰਗਤ ਵਿੱਚ ਮੈਂ ਜਾ ਕੇ ਆਪਣੇ ਹੱਥੀਂ ਦਾਣਾ ਦਾਣੇ ਪੀਹ ਕੇ ਆਟਾ ਤਿਆਰ ਕਰਾਂ, ਤੇ ਫਿਰ ਅਗਲਾ ਕੰਮ ਕੀ ਕਿ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਮੈਂ ਗੋਬਿੰਦ ਜੀ, ਪਰਮਾਤਮਾ ਜੀ, ਆਪ ਜੀ ਦੇ ਯਸ ਗਾਇਨ, ਆਪ ਜੀ ਦਾ ਯਸ ਗਾਇਨ ਕਰਾਂ, ਪਾਣੀ ਢੋਵਾਂ, ਪੱਖਾ ਝੱਲਾਂ, ਆਟਾ ਪੀਹ ਕੇ, ਦਾਣੇ ਪੀਹ ਕੇ ਆਟਾ ਤਿਆਰ ਕਰਾਂ, ਤੇ ਧਰਤੀ ਦਾ ਸਹਾਰਾ ਅਕਾਲ ਪੁਰਖ ਵਾਹਿਗੁਰੂ ਜੋ ਗੋਬਿੰਦ ਹੈ, ਉਸ ਗੋਬਿੰਦ ਦਾ ਜਸ ਮੈਂ ਆਪਣੀ ਰਸਨਾ ਤੋਂ ਗਾਉਂਦਾ ਰਹਾਂ।
ਸਾਸ ਸਾਸ ਮਨ ਨਾਮ ਸਮਾਰੈ,
ਮੇਰਾ ਮਨ ਜਿਹੜਾ ਹੈ ਸਵਾਸ ਸਵਾਸ, ਕੋਈ ਵੀ ਸਾਹ ਬਿਰਥਾ ਨਾ ਜਾਏ, ਹਰ ਇੱਕ ਸਵਾਸ ਸਵਾਸ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਮੈਂ ਸੰਭਾਲਣਾ ਕਰਾਂ, ਉਹਦਾ ਸਿਮਰਨ ਕਰਾਂ।
ਇਹੋ ਬਿਸਰਾਮ ਨਿਧ ਪਾਈ।
ਤੇ ਇਸ ਨਾਮ ਸਿਮਰਨ ਨੂੰ ਸਿਮਰਨ ਕਰਕੇ, ਜਪ ਕਰਕੇ ਜਿਹੜਾ ਸਾਡਾ ਮਨ ਹੈ, ਵਿਸਰਾਮ ਦਾ ਅਰਥ ਹੈ ਵੈਸੇ ਟਿਕਾਣਾ, ਰੁਕ ਜਾਣਾ, ਠਹਿਰ ਜਾਣਾ।
ਇੱਥੇ ਮਹਾਰਾਜ ਕਹਿੰਦੇ ਨੇ ਬਿਸਰਾਮ ਨਿਧ, ਨਿਧ ਦਾ ਅਰਥ ਹੈ ਖਜ਼ਾਨਾ। ਇਸ ਦਾ ਭਾਵ ਇਹ ਹੈ ਕਿ ਹੇ ਅਕਾਲ ਪੁਰਖ ਜੀ, ਸਵਾਸ ਸਵਾਸ ਮੈਂ ਬੰਦਗੀ ਕਰਦਾ ਰਹਾਂ ਤੇ ਜਿਹੜਾ ਅੰਦਰ ਦੇ ਸੁੱਖ ਦਾ ਟਿਕਾਣਾ ਹੈ, ਜਿਹੜਾ ਸੁੱਖ ਵਿਸ਼ਰਾਮ ਹੈ, ਮੈਂ ਉਸ ਨੂੰ, ਉਸ ਖਜ਼ਾਨੇ ਨੂੰ, ਉਸ ਰਹਿਮਤਾਂ ਦੇ ਭੰਡਾਰੇ ਨੂੰ ਆਪਣੇ ਅੰਦਰ ਟਿਕਾ ਸਕਾਂ। ਇਹ ਸਤਿਗੁਰਾਂ ਨੇ ਅੱਜ ਦੇ ਜੋ ਅੰਮ੍ਰਿਤ ਬਚਨ ਵਿੱਚ ਪਹਿਲੇ ਪਦੇ ਦੀਆਂ ਦੋ ਤੁਕਾਂ ਨੇ, ਇਸ ਵਿੱਚ ਬਖਸ਼ਿਸ਼ ਕੀਤੀ ਹੈ। ਆਪਾਂ ਥੋੜੇ ਜਿਹੇ ਅਰਥ ਫਿਰ ਦੁਹਰਾ ਲੈਨੇ ਹਾਂ ਕਿ ਪਰਮਾਤਮਾ ਦੇ ਸੰਤ ਜਨ, ਉਹਨਾਂ ਦੇ ਕੋਲ ਮੈਂ ਪਾਣੀ ਭਰਾਂ, ਪੱਖਾ ਝੱਲਾਂ, ਆਟਾ ਲਿਆ ਕੇ ਉਹਨਾਂ ਦੀ ਲੰਗਰ ਵੀ ਸੇਵਾ ਕਰਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਯਸ ਗਾਉਂਦਾ ਰੱਖਾਂ। ਨਾਲ ਬਚਨ ਕੀਤਾ ਕਿ ਸਵਾਸ ਸਵਾਸ, ਕੋਈ ਵੀ ਸਵਾਸ ਮੇਰਾ ਵਿਅਰਥ ਨਾ ਜਾਵੇ, ਪਰਮਾਤਮਾ ਦੇ ਨਾਮ ਦੀ ਸੰਭਾਲ ਕਰਾਂ ਤੇ ਇਹ ਜਿਹੜਾ ਨਾਮ ਜਪ ਕੇ ਅੰਦਰ ਦਾ ਵਿਸ਼ਰਾਮ ਹੈ, ਅੰਦਰ ਦਾ ਸੁੱਖ ਹੈ, ਇਸ ਖਜ਼ਾਨੇ ਨੂੰ ਮੈਂ ਆਪਣੇ ਅੰਦਰ ਹਾਸਲ ਕਰ ਲਵਾਂ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਦੇ ਸਨਮੁਖ ਅਰਦਾਸ ਕਰਕੇ ਹਰ ਤਰ੍ਹਾਂ ਦੇ ਆਪਣੇ ਅੰਦਰ ਦੀ ਵੇਦਨਾ, ਆਪਣੇ ਅੰਦਰ ਦੀ ਇੱਛਾ, ਆਪਣੇ ਅੰਦਰ ਦੀ ਮੰਗ ਪ੍ਰਗਟ ਕੀਤੀ ਜਾਂਦੀ ਹੈ। ਉਹ ਸਤਿਗੁਰਾਂ ਨੇ ਬਾਣੀ ਵਿੱਚ ਇਹ ਬਖਸ਼ਿਸ਼ ਵੀ ਕੀਤੀ ਹੈ ਕਿ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜਾਂ ਅਸੀਂ ਸਤਿਗੁਰਾਂ ਦੇ ਬਚਨ ਬਾਣੀ ਚ ਪੜ੍ਹਦੇ ਹਾਂ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਜਿਹੜਾ ਕੰਮ ਚਾਹੁੰਦੇ ਹਾਂ ਸਾਡੀ ਜ਼ਿੰਦਗੀ 'ਚ ਮੁਕੰਮਲ ਹੋ ਜਾਏ, ਸਫਲਤਾ ਮਿਲ ਜਾਏ, ਉਸ ਕੰਮ ਲਈ, ਉਸ ਕਾਰਜ ਵਾਸਤੇ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਨਮੁਖ ਬੇਨਤੀ ਕਰੀਏ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਹੁਣ ਜਿੱਥੇ ਆਪਾਂ ਸੰਸਾਰੀ ਅਰਦਾਸਾਂ ਵੀ ਕਰਨੇ ਖਾਂ, ਇੱਥੇ ਅੱਜ ਸਤਿਗੁਰਾਂ ਨੇ ਸਾਨੂੰ ਇਹ ਸਮੱਤ ਦਿੱਤੀ ਹੈ ਕਿ ਆਪਣੇ ਜੀਵਨ ਨੂੰ ਸਫਲ ਕਰਨ ਦੇ ਲਈ, ਆਤਮਿਕ ਸੁੱਖ ਦਾ ਖਜ਼ਾਨਾ ਪ੍ਰਾਪਤ ਕਰਨ ਦੇ ਲਈ, ਮਨ ਵਿਸਰਾਮ ਵਿੱਚ ਲਿਜਾਣ ਦੇ ਲਈ ਇੱਕ ਕੰਮ ਕਰੀਏ, ਆਪਾਂ ਵਾਹਿਗੁਰੂ ਜੀ ਦੇ ਸਨਮੁਖ ਬੇਨਤੀ ਕਰੀਏ। ਉਹ ਬੇਨਤੀ ਵਿੱਚ ਸੇਵਾ ਤੇ ਸਿਮਰਨ ਦੋਨੋਂ ਨੇ। ਇਸ ਵਿੱਚ ਜਿਵੇਂ ਪਾਣੀ ਢੋਵਾਂ, ਪੱਖਾ ਝੱਲਣਾ, ਚੱਕੀ ਤੇ ਆਟਾ ਪੀਹ ਕੇ ਲੈ ਕੇ ਆਉਣਾ, ਇਹ ਹੈ ਸੇਵਾ, ਹੱਥੀਂ ਸੇਵਾ। ਤੇ ਦੂਸਰੇ ਪਾਸੇ ਉਹਦਾ ਹਰ ਵੇਲੇ ਯਸ ਕਰਨਾ, ਕੋਈ ਸਵਾਸ ਉਹਦੀ ਬੰਦਗੀ ਤੋਂ ਬਿਨਾਂ ਵਿਅਰਥ ਨਾ ਜਾਏ, ਪਿਆਰਿਓ, ਇਹ ਹੈ ਸਿਮਰਨ। ਕਹਿਣ ਤੋਂ ਮੁਰਾਦ ਇਸ ਅੰਮ੍ਰਿਤ ਬਚਨ ਦੇ ਆਰੰਭ ਵਾਲੇ ਪਦੇ ਵਿੱਚ ਵਾਹਿਗੁਰੂ ਜੀ ਦੇ, ਪ੍ਰਭੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਇੱਕ ਤਾਂ ਸੇਵਾ ਦੀ ਦਾਤ ਮੰਗੀ ਹੈ ਤੇ ਦੂਸਰੀ ਗੁਰਮੁਖੋ ਪ੍ਰਮਾਤਮਾ ਦੇ ਆਪਣੇ ਚਿੰਤਨ ਦੀ, ਸਿਮਰਨ ਦੀ ਦਾਤ ਮੰਗੀ ਹੈ। ਪਰ ਇੱਥੇ ਅੱਜ ਸ਼ਬਦ ਆਇਆ ਹੈ ਕਿ ਸੰਤ ਜਨ, ਉਹਨਾਂ ਕੋਲ ਪਾਣੀ ਢੋਵਾਂ, ਉਹਨਾਂ ਨੂੰ ਪੱਖਾ ਝੱਲਾਂ, ਮੈਂ ਉਹਨਾਂ ਲਈ ਲੰਗਰ ਵਾਸਤੇ ਆਟਾ ਪੀਹ ਕੇ ਲਿਆਵਾਂ। ਥੋੜ੍ਹੀਆਂ ਜਿਹੀਆਂ ਬੇਨਤੀਆਂ ਆਪਾਂ ਆਰੰਭ ਚ ਕਰਾਂਗਾ ਤੇ ਹੁਕਮ ਸਤਿਗੁਰਾਂ ਦਾ ਹੈ। ਅਸੀਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨੇ ਖਾਂ, ਪਿਛਲੇ ਦਿਨੀ ਮੈਂ ਅਰਜ਼ ਕੀਤੀ ਸੀ ਸਾਨੂੰ ਦੋ ਪੱਖ ਮਿਲਣਗੇ ਜੀ। ਇੱਕ ਪੱਖ ਤਾਂ ਮਿਲੇਗਾ ਉੱਚਾ ਜੀਵਨ, ਪਵਿੱਤਰ ਜੀਵਨ, ਤੇ ਦੂਸਰਾ ਪੱਖ ਮਿਲੇਗਾ ਕਿ ਉਸੇ ਸ਼ਬਦ ਦੇ ਥੱਲੇ ਜਿਸ ਦੀ ਸਿਫਤ ਕੀਤੀ ਗਈ ਹੈ ਉਸ ਦੇ ਸੰਬੰਧ ਵਿੱਚ ਜਿਹੜਾ ਪਰਪੰਚ ਹੈ, ਪਖੰਡ ਹੈ, ਉਸ ਦਾ ਜ਼ਿਕਰ ਵੀ ਕੀਤਾ ਜਾਏਗਾ। ਜਿਵੇਂ ਅੱਜ ਅਸੀਂ ਸ਼ਬਦ ਆਇਆ ਸੰਤ, ਕਿ ਪ੍ਰਮਾਤਮਾ ਦੇ ਸੰਤ ਜਨਾਂ ਨੂੰ ਮੈਂ ਪਾਣੀ ਧੋਵਾਂ, ਪੱਖਾ ਝੱਲਾਂ, ਪ੍ਰਸ਼ਾਦਾ ਪਾਣੀ ਤਿਆਰ ਕਰ ਲਈ, ਮੈਂ ਆਟਾ ਪੀਹ ਕੇ ਲਿਆਵਾਂ। ਬੜਾ ਸਤਿਕਾਰ ਸਹਿਤ ਸ਼ਬਦ ਆਇਆ ਹੈ। ਤੇ ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਸ਼ਬਦ ਦੇ ਥੱਲੇ ਜੋ ਪਰਪੰਚ, ਪਖੰਡ ਜਾਂ ਭੇਖ ਧਾਰਨ ਕਰਕੇ ਸਿਰਫ ਸੰਸਾਰੀ ਇੱਛਾਵਾਂ ਦੀ ਪੂਰਤੀ ਕੀਤੀ ਜਾਂਦੀ ਹੈ, ਤੇ ਉੱਥੇ ਇਸ ਸ਼ਬਦ ਨੂੰ ਆਪਣੇ ਜੀਵਨ ਨਾਲ ਜੋੜਨ ਵਾਲਿਆਂ ਲਈ ਸਤਿਗੁਰਾਂ ਨੇ ਬਾਣੀ ਵਿੱਚ ਉਸ ਦਾ ਖੰਡਨ ਵੀ ਕੀਤਾ ਹੈ। ਜਿਵੇਂ ਇੱਕ ਬਚਨ ਮਹਾਰਾਜ ਜੀ ਦਾ ਅਸੀਂ ਪੜ੍ਹਨੇ ਆ ਆਸਾ ਕੀ ਵਾਰ ਵਿੱਚ, ਦੇਖੋ ਦੋਨੋਂ ਪੱਖ ਆਪਾਂ ਨੂੰ ਵਿਚਾਰਨੇ ਚਾਹੀਦੇ ਨੇ। ਅੱਜ ਸਤਿਗੁਰਾਂ ਨੇ ਸਿਰਫ ਕਰਨੀ ਕਮਾਣੀ ਵਾਲੇ ਸੰਤ ਦਾ ਜ਼ਿਕਰ ਕੀਤਾ ਹੈ, ਕਰਨੀ ਕਮਾਣੀ ਵਾਲੇ ਗੁਰਮੁਖ ਜਨ ਸਮੂਹ ਦਾ ਜ਼ਿਕਰ ਕੀਤਾ ਹੈ। ਪਹਿਲਾਂ ਸਿਰਫ ਇੱਕ ਬੇਨਤੀ ਕਰਦੇ ਹਾਂ, ਦੋ ਪੱਖ ਨੇ ਜੀ। ਆਸਾ ਕੀ ਵਾਰ 'ਚ ਇੱਕ ਬਚਨ ਹੈ ਕਿ ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਹੁਣ ਇਸ ਸ਼ਬਦ ਨੂੰ ਜ਼ਰੂਰ ਜ਼ਿਹਨ 'ਚ ਰੱਖੀਏ, ਅੰਦਰੋਂ ਅੰਦਰੋਂ ਝੂਠੇ, ਅੰਦਰ ਝੂਠ ਹੈ, ਬਾਹਰ ਸਿਰਫ ਪੈਜ ਵਿਖਾਵਾ ਹੈ। ਤੇ ਮਹਾਰਾਜ ਕਹਿੰਦੇ ਨੇ ਉਹਨਾਂ ਨੇ ਦੁਨੀਆ ਵਿੱਚ ਆਪਣਾ ਅਡੰਬਰ ਹੀ ਫੈਲਾਇਆ ਹੋਇਆ ਹੈ। ਅੰਦਰੋਂ ਝੂਠੇ, ਪੈਜ ਬਾਹਰ, ਦੁਨੀਆ ਅੰਦਰ ਫੈਲ। ਬਾਹਰੋਂ ਸਰੀਰ ਦੇ ਨਾਮ ਨਾਲ ਵੀ ਸਪਿਰਚੁਅਲ ਨਾਮ ਜੋੜ ਲਏ ਨੇ, ਸੰਤ ਕਹਿ ਲੋ, ਭਗਤ ਕਹਿ ਲੋ, ਬ੍ਰਹਮ ਗਿਆਨੀ ਕਹਿ ਲੋ, ਕਈ ਗੁਰੂ ਕੋਈ ਸਤਿਗੁਰੂ ਸ਼ਬਦ ਜੋੜਦਾ ਹੈ। ਪਰ ਮਹਾਰਾਜ ਕਹਿੰਦੇ ਨੇ ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਾਵਹਿ ਉਤਰੈ ਨਾਹੀ ਮੈਲ। ਜੇ ਅੰਦਰੋਂ ਝੂਠੇ ਵਾਲੇ ਬਾਹਰੋਂ ਪਰਪੰਚੀ ਬੰਦੇ ਅਠਾਹਠ ਤੀਰਥਾਂ ਤੇ ਜਾ ਕੇ ਇਸ਼ਨਾਨ ਵੀ ਕਰ ਲੈਣ, ਇਹੋ ਜਿਹੇ ਪਰਪੰਚੀਆਂ ਪਖੰਡੀਆਂ ਦਾ, ਦੰਭੀਆਂ ਦਾ ਅੰਦਰ ਦੀ ਮੈਲ ਤੀਰਥ ਇਸ਼ਨਾਨ ਕਰਨ ਨਾਲ ਵੀ ਉਤਰਦੀ ਨਹੀਂ। ਹੁਣ ਇਸ ਤੋਂ ਅਗਲੇ ਜਿਹੜੇ ਬਚਨ ਨੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ, ਉਸ ਵਿੱਚ ਸਤਿਗੁਰੂ ਫਿਰ ਅਸਲੀਅਤ ਦੱਸਦੇ ਪਏ ਆ। ਉਹ ਬਚਨ ਹੈ, ਏਸੀ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ, ਅੜਸਠ ਤੀਰਥ ਜੇ ਨਾਵੈ ਉਤਰੈ ਨਾਹੀ ਮੈਲ।
ਹੈਲੋ, ਔਖੀ ਬਾਤ ਹੈ। ਹੂੰ।
ਅਗਲਾ ਬਚਨ ਹੈ, ਜਿਨ ਪਟ ਅੰਦਰ ਫਿਰ ਮੈਂ ਬੇਨਤੀ ਕਰਾਂਗਾ ਇਸ ਲਫ਼ਜ਼ ਨੂੰ ਫਿਰ ਸੁਣਿਓ। ਉੱਥੇ ਸੀ ਅੰਦਰੋਂ ਝੂਠੇ, ਇੱਥੇ ਹੈ ਜਿਨ ਪਟ ਅੰਦਰ। ਪਟ ਦਾ ਲਫ਼ਜ਼ੀ ਅਰਥ ਲੇਸ਼ ਰੇਸ਼ਮ ਹੈ ਜੀ, ਇਹਨੂੰ ਇਹਨੂੰ ਕਹਿ ਲਈਏ ਰੇਸ਼ਮ ਕੋਮਲ ਹੈ। ਇੱਥੇ ਪਟ ਦਾ ਭਾਵ ਅਰਥ ਹੈ ਕਿ ਜਿਨ੍ਹਾਂ ਬੰਦਗੀ ਕਰਨ ਵਾਲੇ ਹਿਰਦਿਆਂ ਦੇ ਅੰਦਰ ਅੱਤ ਦੀ ਕੋਮਲਤਾਈ ਹੈ, ਉਹ ਅੱਤ ਦੇ ਕੋਮਲ ਨੇ। ਜਿਨ ਪਟ ਅੰਦਰ ਬਾਹਰ ਗੁੱਦੜ, ਗੁੱਦੜ ਦਾ ਅਰਥ ਕਰਾਂਗੇ ਪਾਟੇ ਪੁਰਾਣੇ ਕੱਪੜੇ, ਲੀਰਾਂ ਵਾਲੇ ਕੱਪੜੇ, ਕਿ ਅੰਦਰ ਉਹਨਾਂ ਦੇ ਰੂਹਾਨੀਅਤ ਦੀ ਕੋਮਲਤਾ ਹੈ, ਨਾਮ ਹੈ, ਸਿਮਰਨ ਹੈ, ਪਰ ਬਾਹਰ ਸੱਚਮੁੱਚ ਉਹ ਪਾਟੀ ਹੋਈ ਗੋਦੜੀ, ਪਾਟੀਆਂ ਹੋਈਆਂ ਲੀਰਾਂ ਨੂੰ ਧਾਰਨ ਕਰੀ ਬੈਠੇ। ਹੁਣ ਇੱਥੇ ਦੇਖੋ ਫਰਕ ਬੜਾ ਹੈ। ਇੱਕ ਪਾਸੇ ਅੰਦਰ ਝੂਠਾ ਹੈ, ਬਾਹਰ ਦੇ ਕੱਪੜੇ ਬਹੁਤ ਚਮਕ ਦਮਕ ਵਾਲੇ ਨੇ, ਦੂਜੇ ਪਾਸੇ ਅੰਦਰ ਬਿਲਕੁਲ ਪਿਓਰ, ਸੁੱਚਾ, ਸੱਚਾ ਤੇ ਕੋਮਲਤਾ ਨਾਲ ਭਰਿਆ ਹੈ, ਪਰ ਬਾਹਰ ਦੇ ਬਸਤਰ ਜਿਹੜੇ ਨੇ ਉਹ ਗੁੱਦੜ ਨੇ। ਹੁਣ ਸਤਿਗੁਰੂ ਦੋਨਾਂ ਦੀ ਗੱਲ ਕਰਕੇ ਇਹ ਦੱਸ ਰਿਹਾ ਸਾਨੂੰ ਕਿ ਅਸਲ ਵਿੱਚ ਵਾਹਿਗੁਰੂ ਜੀ ਦੇ ਘਰ 'ਚ ਸਵੀਕਾਰ ਕੌਣ ਹੈ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਉੱਥੇ ਫਿਰ ਦੇਖੋ, ਮੈਂ ਰਿਪੀਟ ਤਾਂ ਕਰ ਰਿਹਾ ਵਾਂ, ਉੱਥੇ ਦੁਨੀਆ ਅੰਦਰ ਫੈਲ, ਉਹ ਪਰਪੰਚ ਕਰ ਰਿਹਾ। ਇੱਥੇ ਮਹਾਰਾਜ ਕਹਿੰਦੇ ਨੇ ਉਹ ਬੰਦੇ ਸੰਸਾਰ ਵਿੱਚ ਅੱਤ ਦੇ ਭਲੇ ਨੇ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤੇ ਨਿਹੋ ਲੱਗਾ ਰੱਬ ਸੇਤੀ ਦੇਖਣਾ ਵਿਚਾਰ ਰੰਗ ਹੱਸੈ। ਉਹ ਉਸ ਪਿਆਰੇ ਵਾਹਿਗੁਰੂ ਦੇ ਪ੍ਰੇਮ 'ਚ ਭਿੱਜੇ ਹੋਏ ਹੱਸਦੇ ਨੇ, ਉਹ ਉਸ ਦੇ ਪ੍ਰੇਮ ਦੇ ਵਿੱਚ ਹੀ ਬੈਰਾਗ ਵਿੱਚ ਰੌਂਦੇ ਨੇ, ਪਖੰਡ ਕਰਕੇ ਨਹੀਂ। ਕਿਉਂਕਿ ਕਈ ਵਾਰੀ ਅਸੀਂ ਆਪਣੀਆਂ ਅੱਖਾਂ ਦੇ ਜਲ ਰਾਹੀਂ, ਪਾਣੀ ਰਾਹੀਂ ਦੂਸਰੇ ਬੰਦੇ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰਨੇ ਆ ਕਿ ਸ਼ਾਇਦ ਮੇਰੇ ਅੰਦਰ ਬਹੁਤ ਵੱਡਾ ਵੈਰਾਗ ਛੁੱਟਿਆ ਹੋਵੇ ਤੇ ਇਸ ਚੀਜ਼ ਨੂੰ ਦੇਖ ਕੇ ਸੰਸਾਰ ਮੇਰੇ ਤੋਂ ਪ੍ਰਭਾਵਿਤ ਹੋਵੇ, ਮੇਰੀ।